ਕਹਿੰਦੇ ਕਿ ਜਿਹੜਾ ਆਲਸ ਹੁੰਦਾ ਨਾ, ਅੱਧੀ ਖੁਦਕੁਸ਼ੀ ਹੁੰਦਾ। ਕਿਉਂਕਿ ਜਦੋਂ ਆਪਾਂ ਜ਼ਿੰਦਗੀ ਦੇ ਸਾਰੇ ਪੱਖ ਨਹੀਂ ਵੇਖਦੇ, ਕਿਸੇ ਇੱਕੋ ਪੱਖ ਨੂੰ ਲੈ ਕੇ ਬਹਿ ਜਾਂਦੇ ਹਾਂ, ਤੇ ਫਿਰ ਉਹਦੇ 'ਚ ਆਪਣਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ ਹੈ, ਆਪਣੇ ਨਾਲ ਜੁੜੇ ਲੋਕਾਂ ਦਾ ਵੀ ਨੁਕਸਾਨ ਹੋ ਜਾਂਦਾ ਹੈ। ਕਿਉਂਕਿ ਜ਼ਿੰਦਗੀ ਜਿਹੜੀ ਹੈ ਨਾ, ਉਹ ਬਹੁਤ ਸਾਰੇ ਰੰਗਾਂ ਦੀ ਭਰੀ ਹੋਈ ਗਾਗਰ ਹੈ, ਤਾਂ ਇਹਦੇ 'ਚੋਂ ਸਾਰੇ ਰੰਗ ਥੋੜ੍ਹੇ ਥੋੜ੍ਹੇ ਚੁਣ ਕੇ ਹੀ ਜ਼ਿੰਦਗੀ ਦਾ ਜਿਹੜਾ ਅਸਲੀ ਜਿਹੜਾ ਮਜ਼ਾ ਹੈ ਜਾਂ ਜਿਹੜਾ ਅਸਲੀ ਜਿਹੜੀ ਲਜ਼ੀਜ਼ਤਾ ਜਿਹੜੀ ਹੈ, ਉਹ ਦੇਖੀ ਜਾ ਸਕਦੀ ਹੈ।
ਨਹੀਂ ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਆਲਸ ਤੇ ਕਹਿ ਲਓ ਕਿ ਬੜੀ ਭੈੜੀ ਚੀਜ਼ ਆ, ਪਰ ਉਦਮੀ ਵੀ ਲੋਕ ਬਹੁਤ ਨੇ।
ਜੀ।
ਜੇ ਆਲਸੀ ਆ ਤਾਂ ਦੁਨੀਆ ਉਦਮੀ ਵੀ ਬਹੁਤ ਹੈ।
ਬਿਲਕੁਲ। ਹੂੰ
ਤਾਂ ਮੇਰੇ ਖਿਆਲ ਦੇ ਨਾਲ ਆਲਸੀ ਬੰਦਿਆਂ ਦੀ ਸੰਗਤ ਨਾਲੋਂ ਜਾਂ ਸੰਗ ਨਾਲੋਂ ਉਦਮੀ ਦਾ ਸਾਥ ਨਾ ਵੀ ਮਿਲੇ, ਚਲੋ ਕੋਈ ਚੱਕਰ ਨਹੀਂ ਹੈ, ਪ੍ਰੇਰਨਾ ਲੈ ਲੈਣੀ ਚਾਹੀਦੀ ਆ।
ਹੂੰ ਬਿਲਕੁਲ
ਤੇ ਗੱਲ ਮੈਂ ਕਰ ਰਿਹਾ ਕਿ ਅੱਜ ਹੀ ਮੈਂ ਪੜ੍ਹਨ ਡਿਆ ਸਾਂ, ਜਲੰਧਰ ਦੇ ਵਿੱਚ ਮਾਂ ਧੀ ਨੇ ਡਿਗਰੀ ਹਾਸਲ ਕੀਤੀ ਆ।
ਜੀ।
ਛੋਟੀ ਉਮਰੇ ਬੀਬੀ ਦਾ ਵਿਆਹ ਹੋ ਗਿਆ, ਪੜ੍ਹਾਈ ਛੁੱਟ ਗਈ, ਤੇ ਗਾਂਹ ਜਿਹੜੀ ਬੇਟੀ ਸੀਗੀ, ਉਹ ਕਹਿ ਲਓ ਕਿ ਦ੍ਰਿਸ਼ਟੀਹੀਨ ਸੀਗੀ, ਦੀਂਹਦਾ ਨਹੀਂ ਸੀ।
ਹੂੰ ਜੀ।
ਫਿਰ ਬੀਬੀ ਨੇ ਮਤਲਬ ਕਿ ਆਪਣਾ ਸੁਪਨਾ ਵੀ ਪੂਰਾ ਕੀਤਾ, ਉਹਨੂੰ ਮਤਲਬ ਕਿ ਜਿਹੜੀ ਹੁੰਦੀ ਆ ਬ੍ਰੇਲ, ਕਿਹੜੀ ਉਹ ਭਾਸ਼ਾ, ਉਹ ਸਿੱਖੀ ਸਮਝੀ।
ਜੀ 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 ਜੀ।
ਫਿਰ ਬੇਟੀ ਆਪਦੀ ਨੂੰ ਆਡੀਓ ਬੁੱਕ ਦੇ ਵਿੱਚ ਕਨਵਰਟ ਕਰਕੇ ਉਹਨੇ ਸਾਰੀਆਂ ਚੀਜ਼ਾਂ ਸੁਣਾਉਣੀਆਂ ਸਟਾਰਟ ਕਰ ਦਿੱਤੀਆਂ।
ਹੂੰ ਕਿਆ ਬਾਤ।
ਇੱਦਾਂ ਹੀ ਮਤਲਬ ਕਿ ਬ੍ਰੇਲ ਭਾਸ਼ਾ ਜਿਹੜੀ ਉਹ ਸਾਰੀ ਸਿੱਖ ਕੇ ਸਮਝ ਕੇ, ਤਾਂ ਨਤੀਜਾ ਇਹ ਹੋਇਆ ਕਿ ਇੱਕੋ ਦਿਨ ਉਹਨੇ ਆਪ ਵੀ ਆਪਦਾ ਸੁਪਨਾ ਪੂਰਾ ਕੀਤਾ, ਕਿਉਂਕਿ ਛੋਟੀ ਉਮਰੇ ਵਿਆਹ ਹੋ ਜਾਂਦੇ ਨੇ ਕਈ ਵਾਰ, ਬਲਕਿ ਆਪਦਾ ਸੁਪਨਾ ਪੂਰਾ ਕਰਨ ਤੋਂ ਇਲਾਵਾ ਆਪਣੀ ਬੇਟੀ ਨੂੰ ਵੀ ਡਿਗਰੀ ਦਵਾ ਦਿੱਤੀ।
ਜੀ। ਜੀ। ਹੂੰ ਕਿਆ ਬਾਤ ਹੈ, ਬਹੁਤ ਅੱਛੀ ਗੱਲ
ਤਾਂ ਦੁਨੀਆ ਮਤਲਬ ਕਿ ਆਲਸੀ ਹੁੰਦੇ ਨੇ, ਛੱਡੋ ਆਲਸੀ ਰਹਿਣ ਦਿਓ।
ਜੀ।
ਜੇ ਕੋਈ ਤੁਹਾਡਾ ਆਪਣਾ ਕੋਈ ਬੰਦਾ ਹੈਗਾ ਤਾਂ ਮਤਲਬ ਕਿ ਉਹਨੂੰ ਮਾੜਾ ਮੋਟਾ ਧੱਕਾ ਮਾਰੋ, ਪੁਸ਼ ਕਰੋ।
ਪੋਜ਼ੀਟਿਵ ਪੋਜ਼ੀਟਿਵ, ਚੰਗਾ ਚੰਗਾ ਵੇਖੋ। ਹੂੰ
ਜੇ ਨਹੀਂ ਮਤਲਬ ਕਿ ਧੱਕਾ ਮਾਰੇ ਤੋਂ ਵੀ ਸਟਾਰਟ ਨਹੀਂ ਹੁੰਦਾ, ਤੇ ਚੁੱਪ ਕਰਕੇ ਆਪਦੀ ਕੋਈ ਸਵਾਰੀ ਦਾ ਹੋਰ ਇੰਤਜ਼ਾਮ ਕਰ ਲਓ, ਉਹ ਨਹੀਂ ਤੁਹਾਨੂੰ ਪਾਰ ਲਾਏਗਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਜੇ ਕੁਝ ਸੋਚੇ ਮਨ ਵਿੱਚ ਸੱਜਣਾ, ਉਦਮ ਕਰੀਂ ਜ਼ਰੂਰ ਹੈ।
ਬਿਲਕੁਲ ਬਿਲਕੁਲ, ਉਦਮ ਨਾਲ ਦੀ ਤੇ ਕੋਈ ਹੈ ਹੀ ਨਹੀਂ ਬਾਈ, ਦਵਾਈ ਹੈ ਨਹੀਂ ਦੁਨੀਆ 'ਚ, ਕਹਿ ਲਓ ਕਿ ਰਾਮਬਾਣ ਆ।
ਜੀ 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 ਬਿਲਕੁਲ। ਇੱਕ ਛੋਟੀ ਜਿਹੀ ਕਹਾਣੀ ਮੈਨੂੰ ਛੋਟੀ ਜਿਹੀ ਯਾਦ ਆ ਗਈ, ਅੱਧੇ ਕੁ ਮਿੰਟ ਦੀ ਕਹਾਣੀ ਹੈ।
ਜੀ ਜੀ
ਕਹਿੰਦੇ ਕਿ ਮੱਖੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਆਮ ਮੱਖੀ ਜਿਹੜੀ ਆਮ ਫਿਰਦੀ ਹੁੰਦੀ ਹੈ, ਇੱਕ ਹੁੰਦੀ ਸ਼ਹਿਦ ਵਾਲੀ ਮੱਖੀ। ਦੋਨਾਂ 'ਚ ਫਰਕ ਮਿੰਟੂ ਜੀ ਇੰਨਾ ਹੀ ਹੁੰਦਾ ਕਿ ਜਿਹੜੀ ਆਮ ਮੱਖੀ ਹੁੰਦੀ ਹੈ ਨਾ, ਉਹ ਫੁੱਲ 'ਤੇ ਨਹੀਂ ਬੈਠਦੀ, ਉਹ ਕੋਈ ਗੰਦਾ ਜ਼ਖਮ ਹੋਇਆ, ਗੰਦੀ ਚੀਜ਼ ਹੋਈ, ਕੋਈ ਛਿਲਕੇ ਪਏ ਆ, ਉਹਨੇ ਉੱਥੇ ਜਾ ਕੇ ਬੈਠਣਾ। ਅਤੇ ਸ਼ਹਿਦ ਦੀ ਮੱਖੀ ਨੇ ਜਾ ਕੇ ਹਮੇਸ਼ਾ ਫੁੱਲ 'ਤੇ ਬੈਠਣਾ, ਉਹਦਾ ਰਸ ਚੂਸਣਾ।
ਬਿਲਕੁਲ ਦਰੁਸਤ
ਸੋ ਜ਼ਿੰਦਗੀ ਦੇ ਵਿੱਚ ਇਹ ਹੈ ਕਿ ਤੁਸੀਂ ਕਿਹੜੀ ਚੀਜ਼ ਨੂੰ ਪ੍ਰੈਫਰ ਕਰਨਾ, ਕਿਹੜੀ ਚੀਜ਼ ਨੂੰ ਚੁਣਨਾ, ਕਿਹੜੀ ਮੱਖੀ ਬਣਨਾ ਇਹੀ ਹੈ।
ਜੀ, ਬਿਲਕੁਲ। ਚੋਣ ਤੁਹਾਡੀ ਸਹੀ ਹੈ ਤਾਂ ਫਿਰ ਬਈ ਜ਼ਿੰਦਗੀ ਵੀ ਤੁਹਾਡੀ ਸਹੀ ਹੈ।
ਜੀ ਜੀ।